ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਦੀ ਮਹਾ ਪੰਚਾਇਤ ਸ਼ੁਰੂ ਹੋ ਚੁੱਕੀ ਹੈਗੀ। ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆਗੇ ਕਿ ਜਿੱਥੇ ਤੱਕ ਵੀ ਨਿਗਾਹ ਜਾਂਦੀ ਆ, ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇਗੇ ਉਹ ਦਿਖਾਈ ਦੇ ਰਹੇ ਨੇਗੇ। ਸਾਡੇ ਨਾਲ ਇੱਥੇ ਕਿਸਾਨ ਲੀਡਰ ਗੁਰਿੰਦਰ ਸਿੰਘ ਭੰਗੂ ਮੌਜੂਦ ਨੇ। ਗੁਰਿੰਦਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਜਿਹੜੀ ਵੱਡਾ ਇੱਕ ਸ਼ਕਤੀ ਪ੍ਰਦਰਸ਼ਨ ਆ ਉਹ ਕਿਸਾਨ ਇੱਥੇ ਕਰ ਰਹੇ ਨੇਗੇ, ਕਿਸ ਤਰ੍ਹਾਂ ਦੇਖਦੇ ਹੋ ਇਹ ਅਸਰ ਨੂੰ?
ਆ ਦੇਖੋ, jagjit singh dallewal ਸਾਹਿਬ ਦੀ ਸੋਚ ਸੀਗੀ, ਮੈਂ ਸੰਗਤ ਦੇ ਦਰਸ਼ਨ ਕਰਨਾ ਚਾਹੁੰਦਾ। ਜਦੋਂ ਇਹ ਸਾਡੇ ਕੋਲ ਆਈ, ਅਸੀਂ ਫੋਰਮ 'ਚ ਵਿਚਾਰਿਆ, ਅਸੀਂ ਦੂਜੇ ਕੇ ਐਮ ਐਮ ਨਾਲ ਗੱਲ ਕੀਤੀ ਗਈ ਤਾਂ ਇਹ ਕਾਲ ਦਿੱਤੀ ਗਈ। ਮੈਂ ਸਮਝਦਾ ਚਾਲੀ ਦਿਨ ਤੋਂ ਜਗਜੀਤ ਸਿੰਘ ਡੱਲੇਵਾਲ ਜਿੱਥੇ ਮਰਨ ਵਰਤ ਤੇ ਬੈਠੇ ਆ, ਜਿੱਥੇ ਹਰ ਇੱਕ ਸਕਿੰਟ, ਹਰ ਇੱਕ ਮਿੰਟ ਉਹ ਸ਼ਹਾਦਤ ਵੱਲ ਵਧਣ ਰਹੇ ਨੇ, ਤਾਂ ਮੈਂ ਸਮਝਦਾ ਇੱਕ ਜਨ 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 ਅੰਦੋਲਨ ਵੀ ਬਣ ਰਿਹਾ। ਤਾਂ ਦੂਜੀ ਗੱਲ ਸਭ ਤੋਂ ਵੱਡੀ ਇਹ ਹੈਗੀ ਆ ਬ੍ਰਦਰ, ਜਿਵੇਂ ਜਗਜੀਤ ਸਿੰਘ ਡੱਲੇਵਾਲ ਨੂੰ ਪੱਚੀ ਦੀ ਰਾਤ ਨੂੰ ਚੱਕਿਆ ਸੀਗਾ ਪੁਲਿਸ ਨੇ, ਤਾਂ ਮੈਂ ਸਮਝਦਾ ਸੁਖਜੀਤ ਸਿੰਘ ਹਰਦੋ ਝੰਡੇ ਨੇ ਇੱਕ ਨਿਊ ਰੱਖੀ ਸੀਗੀ, ਉਹੀ ਡੱਲੇਵਾਲ ਦੀ ਸੋਚ ਤੇ ਪਹਿਰਾ ਦੇ ਕੇ ਨਾਨ ਪੋਲੀਟੀਕਲ ਦੀ ਸੋਚ ਹੈਗੀ ਸੀ ਵੀ ਕਿਸੇ ਦੇ ਬੱਚੇ ਦੇ ਝਰੀਟ ਨਹੀਂ ਲੱਗਣੀ ਚਾਹੀਦੀ। ਅੱਜ ਤੱਕ ਸੱਤ ਲੱਖ ਤੋਂ ਵੱਧ ਕਿਸਾਨ ਖੁਦਕਸ਼ੀਆਂ ਕਰਕੇ ਭਾਰਤ ਦੇ ਵਿੱਚ, ਉਹ ਖੁਦਕੁਸ਼ੀਆਂ ਨੂੰ ਬਚਾਉਣ ਲਈ ਅਸੀਂ ਸੋਚ ਬਣਾਈ ਨਾਨ ਪੋਲੀਟੀਕਲ ਦੀ ਵੀ ਕਿੰਨੇ ਵੀ ਆਗੂਆਂ ਦੀ ਜਾਨ ਚਲੇ ਜਾਵੇ, ਅਸੀਂ ਇਹ ਆਪਣੀਆਂ ਕੁਰਬਾਨੀਆਂ ਦੇ ਕੇ ਉਹਨਾਂ ਦੀ ਜਾਨ ਬਚਾਵਾਂਗੇ। ਔਰ ਅੱਜ ਜਿਹੜੀ ਮੋਹਰ ਲੱਗ ਰਹੀ ਆ, ਮੈਂ ਸਮਝਦਾ ਜਿਹੜੀਆਂ ਬਾਰਾਂ ਮੰਗਾਂ ਨੂੰ ਲੈ ਕੇ ਅਸੀਂ ਬੈਠੇ ਸੀ, ਪੂਰੇ ਭਾਰਤ ਦੇ ਲੋਕਾਂ ਨੇ ਤੇ ਮੋਹਰ ਲਾਈ ਹੈਗੀ, ਮੰਗਾਂ ਬਿਲਕੁਲ ਜਾਇਜ਼ ਨੇ। ਔਰ ਦੂਜੇ ਰੂਪ ਦੇ ਵਿੱਚ ਇਹ ਸਪਸ਼ਟ ਕਰਤਾ ਵੀ ਲੜਨ ਵਾਲੇ ਲੋਕ ਕੌਣ ਨੇ, ਸੱਚ ਦੀ ਗੱਲ ਕਿੱਥੇ ਹੋ ਰਹੀ ਆ। ਜੇਕਰ ਆਪਾਂ ਸੋਚੀਏ, ਜੇ ਕਿਸਾਨੀ ਦੀ ਗੱਲ ਖਨੌਰੀ ਬਾਰਡਰ ਤੋਂ ਹੋ ਰਹੀ ਆ, ਮਜ਼ਦੂਰ ਦੀ ਗੱਲ ਹੋ ਰਹੀ ਆ, ਮਜ਼ਦੂਰ ਦੀ ਗੱਲ ਹੋ ਰਹੀ ਆ, ਛੋਟਾ ਦੁਕਾਨਦਾਰ, ਛੋਟਾ ਵਪਾਰੀ, ਕਿਉਂਕਿ ਸਰਕਾਰਾਂ ਜਿਹੜੀਆਂ ਚੁੱਪ ਬੈਠੀਆਂ ਕਿਤੇ ਨਾ ਕਿਤੇ ਸਿੱਧੇ ਰੂਪ ਦੇ ਵਿੱਚ ਇਹ ਖੋਹ ਕੇ ਜ਼ਮੀਨਾਂ ਇਹ ਸਿੱਧੇ ਰੂਪ ਵਿੱਚ ਕਾਰਪੋਰੇਟ ਘਰਾਣਿਆਂ ਵੱਲ ਲਿਜਾ ਰਹੀਆਂ। ਪਰ ਜਦ ਤੱਕ ਸਾਹ 'ਚ ਸਾਹ ਹੈਗੇ, ਜਦ ਤੱਕ ਸਾਡੀ ਜਿਹੜੀ ਸੋਚ ਹੈਗੀ ਆ, ਅਸੀਂ ਹਰ ਮਿੰਟ ਸਕਿੰਟ ਇਹ ਸੋਚਦੇ ਨੇ ਜ਼ਮੀਨਾਂ ਕਿਵੇਂ ਬਚਾਉਣੀ ਆ, ਆਪਣਾ ਪੰਜਾਬ ਕਿਵੇਂ ਬਚਾਉਣਾ, ਭਾਰਤ ਨੂੰ ਐਮ ਐਸ ਪੀ ਕਿਵੇਂ ਲੈ ਕੇ ਦੇਣੀ ਆ, ਇਹ ਸਾਡੇ ਜ਼ਿਹਨ ਦੇ ਵਿੱਚ ਹੈਗਾ। ਦਿਨ ਪ੍ਰਤੀ ਦਿਨ ਅਸੀਂ ਉਹ ਮਤਲਬ ਜਿੱਤ ਵੱਲ ਵਧ ਰਹੇ ਹਾਂ।
ਹੂੰ ਤਾਂ ਅੱਜ ਦਾ ਜਿਹੜਾ ਇੱਕ ਵੱਡਾ ਇਕੱਠ ਜਿਹੜਾ ਹੋ ਰਿਹਾ ਹੈਗਾ, ਤਾਂ ਦੂਜੇ ਪਾਸੇ ਸੋਮਵਾਰ ਨੂੰ ਸੁਪਰੀਮ ਕੋਰਟ ਦੇ ਵਿੱਚ ਫਿਰ ਸੁਣਵਾਈ ਹੈਗੀ। ਤਾਂ ਪਿਛਲੇ ਵੀ ਅਸੀਂ ਦਿਨਾਂ ਦੇ ਵਿੱਚ ਦੇਖਿਆ ਕਿ ਕਿਸਾਨਾਂ ਨੇ ਪਹਿਰਾ ਦੇ ਕੇ ਜਿਹੜਾ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਰਾਤਾਂ ਕੱਢੀਆਂ ਨੇਗੀਆਂ, ਤਾਂ ਆਉਣ ਵਾਲੇ ਸਮੇਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਮੁੱਖ ਮੰਤਰੀ ਵੀ ਹੁਣ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ, ਤਾਂ ਤੁਹਾਨੂੰ ਲੱਗਦਾ ਹੈਗਾ ਕਿ ਹੁਣ ਕਿਤੇ ਨਾ ਕਿਤੇ ਜਿਹੜਾ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਦੀ ਸ਼ੁਰੂਆਤ ਹੋ ਸਕਦੀ ਹੈ?
ਦੇਖੋ, ਮੈਂ ਸਮਝਦਾ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਾਨਫਰੰਸ ਕੀਤੀ ਆ, ਗੱਲ ਇਕੱਲੀ ਕਾਨਫਰੰਸ ਤੇ ਨਹੀਂ ਮੁੱਕਣੀ, ਗੱਲ ਦਿੱਲੀ ਤੇ ਜਾ ਕੇ ਬੈਠਣਾ ਪਊਗਾ। ਜਿਹੜਾ ਸਟੇਟ ਦਾ ਰਾਜਾ ਹੁੰਦਾ ਉਹਦੀ ਵੱਡੀ ਜ਼ਿੰਮੇਵਾਰੀ ਹੁੰਦੀ ਆ।
ਅੱਜ ਜੋ ਕਿਹੜੇ ਕਿਹੜੇ ਮਤਲਬ ਐਕਟ ਦੇ ਥਰੂ ਸਾਨੂੰ ਉਹਨਾਂ ਨੇ ਇੱਥੇ ਰੋਕਿਆ ਹੋਇਆ ਵਾ, ਇੱਕ ਗੱਲ। ਦੂਜੀ ਗੱਲ, ਮੈਂ ਸਮਝਦਾ ਜਿਹੜੀ ਅੰਨੀ ਬੋਲੀ ਸਰਕਾਰ ਸੁਣਦੀ ਨਹੀਂ ਹੈਗੀ ਔਰ ਮੈਨੀਫੈਸਟੋਆਂ ਦੇ ਵਿੱਚ ਜੋ ਸਾਡੇ ਨਾਲ ਵਾਅਦੇ ਕੀਤੇ ਆ, ਉਹਨਾਂ ਵਾਅਦਿਆਂ ਨੂੰ ਲੈ ਕੇ ਅਸੀਂ ਉਹ ਮੰਗਾਂ ਲਈ ਲੜਾਈ ਲੜ ਰਹੇ ਤੇਰਾਂ ਫਰਵਰੀ। ਇਹ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਪਤਾ, ਜੋ ਪਾਵਰ ਕਮੇਟੀ ਬਣਾਈ ਆ, ਮਾਨਯੋਗ ਸੁਪਰੀਮ ਕੋਰਟ ਨੂੰ ਸਭ ਕੁਝ ਦੇਤਾ ਸੀ, ਮੀਟਿੰਗ ਦੇ ਵਿੱਚ ਗਏ ਸੀ ਪਾਵਰ ਕਮੇਟੀ ਦੇ, ਸਭ ਕੁਝ ਰੱਖਿਆ। ਉਸ ਤੋਂ ਵੀ ਵੱਡੀ ਗੱਲ ਕਰਾਂ, ਕਿਉਂਕਿ ਜਿਹੜਾ ਕਾਨੂੰਨ ਐਮਐਸਪੀ ਗਰੰਟੀ ਕਾਨੂੰਨ ਬਣਨਾ, ਸਵਾਮੀਨਾਥਨ ਰਿਪੋਰਟ ਦੀ ਗੱਲ ਆ, ਕਰਜ਼ਾ ਮੁਕਤੀ ਦੀ ਗੱਲ ਹੈਗੀ, ਇਹ ਸਿੱਧੇ ਰੂਪ 'ਚ ਸਾਡੀ ਸੈਂਟਰ ਸਰਕਾਰ ਨੇ ਕਰਨੀ ਆ। ਸੋ ਮੈਂ ਸਮਝਦਾ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਵੱਡਾ ਦਿਲ ਦਿਖਾ ਕੇ, ਜਿਹੜਾ ਬੈਂਚ ਹੈਗਾ ਜੱਜ ਸਾਹਿਬਾਨਾਂ ਦਾ, ਉਹਨਾਂ ਨੂੰ ਵੀ ਵੱਡਾ ਦਿਲ ਦਿਖਾ ਕੇ, ਕਿਉਂਕਿ ਸੈਂਟਰ ਸਰਕਾਰ ਨੂੰ ਬੌਂਡ ਕਰਨਾ ਚਾਹੀਦਾ ਵੀ ਜਿਹੜੀਆਂ ਕਿਸਾਨਾਂ ਦੀਆਂ ਸਮੇਂ-ਸਮੇਂ ਤੇ ਤੁਸੀਂ ਮੰਨੀ ਹੋਈਆਂ ਮੰਗਾਂ, ਉਹਨਾਂ ਨੂੰ ਜਲਦੀ ਲਾਗੂ ਕਰਨਾ ਚਾਹੀਦਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹਰ ਦਿਨ ਹਰ ਸਕਿੰਟ ਸਾਨੂੰ ਇਹ ਲੱਗਦਾ ਹੁਣ ਨਾ ਕੁਝ ਹੋ ਜਾਵੇ, ਹੁਣ ਨਾ ਕੁਝ ਹੋ ਜਾਵੇ, ਤੇ ਉਹ ਬਹੁਤ ਵੱਡੀ ਲੜਾਈ ਆ। ਪਰ ਜੇ ਸੱਚੀ ਉਹ ਮਾਨਯੋਗ ਸੁਪਰੀਮ ਕੋਰਟ ਦਰਦੀ ਹੈਗੀ ਜਾਂ ਡੱਲੇਵਾਲ ਸਾਹਿਬ ਨੂੰ ਬਚਾਉਣਾ ਚਾਹੁੰਦੇ ਆ, ਤਾਂ ਮੈਂ ਕਹਿੰਦਾ ਉਹਨੂੰ ਰੱਤੀ ਭਰ ਵੀ ਲੇਟ ਨਹੀਂ ਹੋਣਾ ਚਾਹੀਦਾ, ਜਲਦੀ ਤੋਂ ਜਲਦੀ ਬੌਂਡ ਕਰਨਾ ਚਾਹੀਦਾ ਸਰਕਾਰ ਨੂੰ।
ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜਾ ਵੱਡੀ ਗਿਣਤੀ ਦੇ ਵਿੱਚ ਅੱਜ ਕਿਸਾਨ ਨੇ ਜਿਹੜੇ ਉਹ ਇੱਥੇ ਪਹੁੰਚੇ ਹੋਏ ਨੇਗੇ, ਕਿਉਂਕਿ ਅੱਜ ਜਿਹੜਾ ਚਾਲੀਵਾਂ ਦਿਨ ਹੈਗਾ ਉਹ ਜਿਹੜਾ ਹੋ ਚੁੱਕਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਅੱਜ ਚਾਲੀਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈਗਾ ਉਹ ਪਹੁੰਚ ਗਿਆ ਹੈਗਾ ਤੇ ਅੱਜ ਵੱਡਾ ਜਿਹੜਾ ਸ਼ਕਤੀ ਪ੍ਰਦਰਸ਼ਨ ਉਹ ਕਿਸਾਨ ਇੱਥੇ ਕਰਦੇ ਦਿਖਾਈ ਦੇ ਰਹੇ ਨੇਗੇ। ਜਿੱਥੇ ਤੱਕ ਵੀ ਤੁਹਾਡੀ ਨਜ਼ਰ ਪੈਂਦੀ ਹੈਗੀ ਉੱਥੇ ਤੱਕ ਕਿਸਾਨ ਦਿਖਾਈ ਦੇ ਰਹੇ ਨੇ। ਇਹ ਤਸਵੀਰਾਂ ਦੇਖ ਸਕਦੇ ਹੋਗੇ ਤੁਸੀਂ, ਇਹ ਖਨੌਰੀ ਜਿਹੜਾ ਨੈਸ਼ਨਲ ਹਾਈਵੇ ਆ, ਜਿੱਥੋਂ ਕਿ ਮੋਰਚੇ ਦੀ ਸ਼ੁਰੂਆਤ ਹੁੰਦੀ ਹੈਗੀ, ਉੱਥੇ ਜਿਹੜਾ ਇੱਕ ਵੱਡਾ ਅੱਜ ਮਹਾਪੰਚਾਇਤ ਆ ਕਿਸਾਨਾਂ ਦੀ, ਕਿਸਾਨਾਂ ਦਾ ਸ਼ਕਤੀ ਪ੍ਰਦਰਸ਼ਨ ਹੈ ਜਿਹੜਾ ਉਹ ਦਿਖਾਈ ਦੇ ਰਿਹਾ ਹੈ। ਇਹ ਸਟੇਜ ਦੀ ਤਸਵੀਰ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਸਪੈਸ਼ਲ ਸਟ੍ਰੈਚਰ ਉੱਥੇ ਲਗਾਇਆ ਗਿਆ ਹੈਗਾ, ਜਿਸ ਦੇ ਵਿੱਚ ਕਿ ਜਗਜੀਤ ਸਿੰਘ ਡੱਲੇਵਾਲ ਅੱਜ ਕਿਸਾਨਾਂ ਦੇ ਦਰਸ਼ਨ ਕਰਨ ਦੇ ਲਈ ਉੱਥੇ ਪਹੁੰਚਣਗੇ ਤੇ ਇੱਕ ਮੈਸੇਜ ਵੀ ਹੈ ਜਿਹੜਾ ਉਹ ਸਟੇਜ ਦੇ ਉੱਪਰੋਂ ਦੇਣਗੇ। ਪਰ ਭਾਈ ਬਲਦੇਵ ਸਿੰਘ ਵਡਾਲਾ ਇਸ ਸਮੇਂ ਜਿਹੜਾ ਕੀਰਤਨ ਜਿਹੜਾ ਇਸ ਸਮੇਂ ਸਟੇਜ ਤੋਂ ਉਹਦੀ ਸ਼ੁਰੂਆਤ ਕੀਤੀ ਹੈਗੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਉਹ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਅੱਜ ਵੱਡਾ ਜਿਹੜਾ ਇਕੱਠ ਹੈਗਾ ਉਹ ਕਿਸਾਨਾਂ ਨੇ ਕੀਤਾ ਹੈਗਾ। Punjab Tak ਤੋਂ ਕੁਲਵੀਰ ਸਿੰਘ, ਖਨੌਰੀ ਬਾਰਡਰ, ਸੰਗਰੂਰ।
ਤਰੀਐ।